ਘੱਟ ਰੇਟ ਦੀ ਕਾਰ ਹੋਵੇ ਤੇ ਕਾਰ ਵੀ ਪੂਰੀ ਵਧੀਆ ਹੋਵੇ, ਤਾਂ ਵਧੀਆ ਐਵਰੇਜ ਵਾਲੀ ਹੋਵੇ।
ਵਧੀਆ ਐਵਰੇਜ ਵਾਲੀ ਹੋਵੇ, 4x2 ਚ ਮੈਨੂਅਲ।
ਅੱਛਾ, ਕਿਹੜਾ ਮਾਡਲ ਹੈਗਾ?
ਹਾਂ, 2016 ਦੀ ਮੈਨੂਫੈਕਚਰਿੰਗ, ਦਸੰਬਰ 28 ਤੇ ਰਜਿਸਟ੍ਰੇਸ਼ਨ 2017, ਫਸਟ ਓਨਰ ਕਾਰ ਹੈ ਜੀ।
ਹਾਂਜੀ, ਠੀਕ ਹੈ, ਓਕੇ ਬਾਈ,
ਸਾਰੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈ ਜੀ, ਗਰੰਟੀ ਆਪਣੀ।
ਠੀਕ ਹੈ ਜੀ। ਹਾਂ ਹਾਂ ਹਾਂ,
ਚਾਰੋਂ ਟਾਇਰ ਹੁਣੇ ਬ੍ਰਾਂਡ ਨਿਊ ਪਏ ਆ, 45% NC ਵੀ ਚੱਲਦਾ ਕਾਰ ਤੇ, ਤੇ ਫਰੰਟ ਸ਼ੀਸ਼ਾ ਤੱਕ ਗੱਡੀ ਦਾ ਨਾਲ ਦਾ ਜੀ।
ਠੀਕ ਹੈ, ਹਾਂਜੀ, ਓਕੇ। ਅੱਛਾ, ਕਈਆਂ ਨੂੰ ਭੁਲੇਖਾ ਹੁੰਦਾ ਵੀ ਇਹ ਐਵਰੇਜ ਨਹੀਂ ਦਿੰਦੀ, ਕਿੰਨੇ ਕੁ ਦੀ ਮਾਈਲੇਜ ਦੇ ਦਿੰਦੀ ਹੈ ਇਹ ਕਾਰ?
ਬਈ ਇਹ ਜਿਹੜਾ ਪਾਵਰ ਪਲੱਸ ਇੰਜਨ ਹੈ, ਇਹਦਾ 20 ਪਲੱਸ ਐਵਰੇਜ ਹੈ ਇਹਦੀ ਕਾਰ ਦੀ।
ਹਾਂ ਹਾਂ, 20 ਪਲੱਸ ਐਵਰੇਜ ਦੇ ਦਿੰਦੀ ਆ।
ਹਾਂ, ਨਾ ਕੋਈ ਆਵਾਜ਼ ਹੈ ਗੱਡੀ ਦੇ, ਇੰਜਨ ਸਾਇਲੈਂਟ ਹੈ ਬਿਲਕੁਲ।
ਹਾਂ ਹਾਂ, ਓਕੇ, ਹਾਂ ਹਾਂ,
ਹਾਂ, ਫਸਟ ਓਨਰ ਕਾਰ ਹੈ ਜੀ, 90,000 ਗੱਡੀ ਚੱਲੀ ਹੈ ਜੀ, ਆਲਮੋਸਟ ਨਾਨ ਐਕਸੀਡੈਂਟਲ ਹੈ, ਸਾਰੇ ਸ਼ੀਸ਼ੇ ਵਗੈਰਾ A to Z ਨਾਲ ਦੇ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ।
ਹਾਂਜੀ ਹਾਂਜੀ,
ਇਹ ਕਾਰ ਦੇ ਦਾਂਗੇ ਜੀ 1,65,000 ਦੀ।
ਆਪਣੇ ਲਵੇ।
2015 ਮਾਡਲ ਦੀ i20 ਆ ਗਈ ਜੀ, ਫਸਟ ਓਨਰ ਹੈ ਜੀ ਕਾਰ, ਸਪੋਰਟਸ ਆਪਸ਼ਨਲ ਹੈ ਜੀ, ਕੀਲੈਸ ਐਂਟਰੀ ਵਾਲੀ, ਤੇ ਇਹ ਕਾਰ ਦੇ ਦੂੰਗਾ ਜੀ 4,25,000 ਦੀ।
ਹਾਂਜੀ, ਓਕੇ ਓਕੇ। ਹਾਂਜੀ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਵੀ ਤੁਹਾਡਾ My Ride Dhuri page ਦੇ ਉੱਤੇ। ਅੱਜ ਬਾਈ ਆਪਾਂ ਰਾਜਪੁਰੇ ਆਏਗੇ ਜੋਤੀ ਕਾਰ ਬਾਜ਼ਾਰ ਦੇ ਉੱਤੇ ਬਾਈ, ਤੇ ਗੱਲ ਕਰਾਂ ਵੀ ਇੱਥੋਂ ਤੁਹਾਨੂੰ ਉਹ ਵਾਲੀਆਂ ਕਾਰਾਂ ਮਿਲਣਗੀਆਂ, ਤੁਹਾਨੂੰ ਸ਼ਾਇਦ ਟਰਾਈ ਲੈਣ ਦੀ ਲੋੜ ਨਾ ਹੀ ਪਵੇ ਬਾਈ, ਹਨਾ। ਬਹੁਤ ਵਧੀਆ ਕੰਡੀਸ਼ਨ ਦੀ ਕਾਰਾਂ ਵੇਚਦੇ ਨੇ ਬਾਈ ਹੋਰੀ। ਅੱਜ ਨਹੀਂ, ਆਪਾਂ ਬਹੁਤ ਟਾਈਮ ਦੇ ਬਾਈ ਹੋਰਾਂ ਨਾਲ ਕੰਮ ਕਰ ਦਿਆਂਗੇ। ਤੇ ਬਾਈ ਇੱਕ ਗੱਲ ਹੋਰ ਕਰਾਂ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਨਾਲ ਹੁੰਦੇ ਵੀ ਹਨਾ, ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਨਾਲ ਜੁੜੇ ਹੋ, ਕਿਹੜੇ ਪਿੰਡ ਤੋਂ ਜੁੜੇ ਹੋ, ਕਿਹੜੀ ਸਿਟੀ ਤੋਂ ਜੁੜੇ ਹੋ ਬਾਈ ਹਨਾ, ਕਿਹੜੀ ਕੰਟਰੀ ਤੋਂ ਜੁੜੇ ਹੋ। ਕਈ ਵਾਰ ਆਪਣੇ ਮਿੱਤਰ ਬਾਹਰੋਂ ਵੀ ਆਪਣੇ ਨਾਲ ਜੁੜੇ ਹੁੰਦੇ ਨੇ ਬਾਈ ਹਨਾ, ਤੇ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਰਾ ਸਾਡੇ ਨਾਲ ਇਹ ਇਹ ਜਗ੍ਹਾ ਤੋਂ ਜੁੜੇ ਹੋਏ ਨੇ। ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਬਾਈ ਰਮਨ ਜੀ ਆਪਣੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਗਏ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਐਨ ਕੈਮ।
ਤੇ ਬਾਈ ਅੱਜ ਦੀਆਂ ਜਿਹੜੀਆਂ ਕਾਰਾਂ ਰਹਿਣਗੀਆਂ, ਕਿੱਦਾਂ ਦੀ ਕਾਰਾਂ ਰਹਿਣਗੀਆਂ? ਵਧੀਆ ਰਹਿਣਗੀਆਂ?
ਬਈ ਨਵੀਆਂ ਕਾਰਾਂ ਨੇ ਆਪਣੇ ਕੋਲੇ, ਬਿਲਕੁਲ ਨਵੇਂ ਵਰਗੀਆਂ ਕਾਰਾਂ ਹੁੰਦੀਆਂ ਨੇ।
ਹਾਂਜੀ, ਓਕੇ,
ਕੋਈ ਤੁਹਾਨੂੰ ਪਤਾ ਐਕਸੀਡੈਂਟਲ ਕਾਰਾਂ ਆਪਾਂ ਵੇਚਦੇ ਆ ਨਹੀਂ।
ਠੀਕ ਹੈ ਬਾਈ।
ਹਾਂਜੀ, ਸਾਰਾ ਕੁਝ ਕੰਪਲੀਟ ਜੀ, ਲੋਨ ਫੈਸਿਲਿਟੀ ਹੈਗੀ ਹੈ ਜੀ, ਸਿਬਲ ਵਧੀਆ ਬੰਦੇ ਦਾ ਜੀ ਤਾਂ ਲੋਨ ਆਪਣਾ ਗਰੰਟੀ ਹੈ ਜੀ।
ਪੇਪਰ ਵਗੈਰਾ ਪੂਰੇ, ਲੋਨ ਦੀ ਫੈਸਿਲਿਟੀ ਹੈਗੀ ਹੈ? ਓਕੇ, ਹਾਂ ਹਾਂ, ਚਲੋ ਲੈ ਵੀ ਬਾਈ ਮਿੱਤਰੋ, ਤੁਹਾਡਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਠੀਕ ਆ, ਤੇ ਤੁਹਾਡਾ ਲੋਨ ਵਗੈਰਾ ਹੋ ਜੂ, ਕੋਈ ਗੱਲ ਨਹੀਂ।
ਹਾਂਜੀ,
ਤੇ ਜਿਹੜੀ ਅੱਜ ਦੀ ਕਾਰਾਂ ਸਟਾਰਟਿੰਗ ਰੇਂਜ ਆਪਾਂ ਕਦੀ ਕਿੰਨਾ, 2 2.5 3 ਲੱਖ ਤੋਂ, 2 ਲੱਖ ਰੁਪਏ ਤੋਂ ਕਾਰ ਸਟਾਰਟ ਹੈ,
2 ਲੱਖ ਰੁਪਏ ਤੋਂ ਜੀ, ਹਾਂ, 1,60,000 ਤੋਂ ਲੈ ਕੇ ਜੀ ਆਪਣਾ ਪਲੱਸ ਜਿੰਨਾ ਮਰਜ਼ੀ ਜੀ।
ਆਪਾਂ ਰੇਂਜ ਜਿਹੜੀ ਮਰਜ਼ੀ ਲੈ ਲਈਏ।
ਹਾਂਜੀ
ਓਕੇ। ਅੱਛਾ, ਪਹਿਲੀ ਕਾਰ ਆਪਣੇ ਲਈ ਬਈ ਆਹ ਆ ਗਈ, ਬਲੈਰੋ ਦੀ ਗੱਲ ਕਰਦੇ ਆਪਾਂ ਹਨਾ।
ਹਾਂਜੀ, 2019 ਮਾਡਲ ਕਾਰ ਹੈ ਜੀ, ਰਫ ਐਂਡ ਟਫ ਹੈ ਜੀ, 70,000 ਕਿਲੋਮੀਟਰ ਕਾਰ ਚੱਲੀ ਹੈ ਜੀ, ਸਾਰੀ ਗੱਡੀ ਆਲਮੋਸਟ ਓਰੀਜਨਲ ਪੇਂਟ ਦੀ ਹੈ, ਫਸਟ ਓਨਰ ਕਾਰ ਹੈ ਜੀ।
ਬਲੈਰੋ ਆਪਾਂ ਕਹੀਏ ਵੀ ਹਾਂ, ਰਫ ਐਂਡ ਟਫ ਗੱਡੀ ਹੁੰਦੀ ਹੈ। ਹਾਂਜੀ ਹਾਂ, ਓਕੇ ਓਕੇ, ਠੀਕ ਹੈ।
ਹਾਂਜੀ, ਜਮਾ ਨਵਾਂ ਭਾਜੀ, ਆਫ ਰੋਡਿੰਗ ਵਾਲੇ ਰਿਮ ਟਾਇਰ ਲੱਗੇ ਹੋਏ ਆ।
ਤੇ ਚਲਾਵਾ ਚਲੂਆ ਵਧੀਆ ਪੂਰਾ? ਠੀਕ ਹੈ, ਹਾਂ ਹਾਂ। ਅੱਛਾ, ਕਈਆਂ ਨੂੰ ਭੁਲੇਖਾ ਹੁੰਦਾ ਵੀ ਇਹ ਐਵਰੇਜ ਨਹੀਂ ਦਿੰਦੀ, ਕਿੰਨੇ ਕੁ ਦੀ ਮਾਈਲੇਜ ਦੇ ਦਿੰਦੀ ਹੈ ਇਹ ਕਾਰ?
ਬਈ ਇਹ ਜਿਹੜਾ ਪਾਵਰ ਪਲੱਸ ਇੰਜਨ ਹੈ, ਇਹਦਾ 20 ਪਲੱਸ ਐਵਰੇਜ ਹੈ ਇਹਦੀ ਕਾਰ ਦੀ।
ਹਾਂ ਹਾਂ, 20 ਪਲੱਸ ਐਵਰੇਜ ਦੇ ਦਿੰਦੀ ਆ।
ਹਾਂ, ਨਾ ਕੋਈ ਆਵਾਜ਼ ਹੈ ਗੱਡੀ ਦੇ, ਇੰਜਨ ਸਾਇਲੈਂਟ ਹੈ ਬਿਲਕੁਲ।
ਹਾਂ ਹਾਂ ਹਾਂ, ਲੈ ਵੀ ਇਹ ਮੈਨੂੰ I think ਮਤਲਬ ਪਹਿਲੀ 7 ਸੀਟਰ ਕਾਰ ਹੁੰਦੀ ਜਿਹੜੀ 20 ਪਲੱਸ ਐਵਰੇਜ ਦੇ ਦਿੰਦੀ ਹੈ ਨਾ,
ਹਾਂ ਹਾਂ, ਜਿਹੜੀ ਬਜਟ 'ਚ ਆ ਜਾਂਦੀ ਹੈ ਨਾਲੇ ਤੇ ਹਾਂ ਤਾਂ ਜੱਟਾਂ ਦੀ ਪਸੰਦ ਹੈ ਜੀ ਕਾਰ ਨਾਲੇ।
ਨਾਲੇ ਹਾਂ ਐਵਰੇਜ ਦੇ ਦਿੰਦੀ ਆ। ਠੀਕ ਹੈ ਜੀ। ਅੱਛਾ, ਮਾਡਲ 19 ਸੀਗਾ, ਰੇਟ
19 ਮਾਡਲ ਹੈ ਜੀ, SLX, ਤੇ ਇਹ ਕਾਰ ਦਾ ਜੀ ਆਪਾਂ ਡਿਮਾਂਡ ਤਾਂ ਕਰਦੇ ਆ ਜੀ 7.25 ਲੱਖ ਰੁਪਏ ਦੀ।
7.25 ਲੱਖ ਰੁਪਇਆ।
ਹਾਂਜੀ ਹਾਂਜੀ, ਤੇ ਮੌਕੇ ਤੇ ਵਧੀਆ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਤੇ ਬਈ 7.25 ਲੱਖ ਰੁਪਇਆ ਰੇਟ ਆ, ਲੋਕਲ ਨੰਬਰ ਦੀ ਕਾਰ ਆ, ਫਸਟ ਓਨਰ ਹੈ, ਕੰਡੀਸ਼ਨ ਵਧੀਆ ਟਾਇਰਾਂ ਦੀ, ਅਲਾਏ ਵਗੈਰਾ ਓਕੇ ਰਿਪੋਰਟ ਹੈ।
ਹਾਂ,
ਤੇ ਲੈ ਜਾਓ ਜੇ ਕਿਸੇ ਨਾਲ ਕਾਰ ਲੈ ਜਾਣੀ ਹੈ, ਲੋਨ ਵੀ ਕਰਾ ਦਾਂਗੇ ਤੁਹਾਡਾ ਬਾਈ।
ਲੋਨ ਵੀ ਹੋ ਜਾਊਗਾ ਜੀ।
ਨੈਕਸਟ ਕਾਰ ਆ ਗਈ ਆਪਣੇ ਲਵੇ ਸਕੋਰਪੀਓ।
ਇਹ 2013 ਦਸੰਬਰ ਦੀ ਜੀ, ਰਜਿਸਟ੍ਰੇਸ਼ਨ 14 ਦੀ, ਮਤਲਬ ਪਰਚੇਜ਼ਿੰਗ 14 ਦੀ ਹੋਇਆ ਜੀ ਕਾਰ ਦੀ, ਤੇ ਫਸਟ ਓਨਰ ਕਾਰ ਹੈ ਜੀ, ਪੇਡ ਨੰਬਰ ਲੱਗਿਆ ਹੋਇਆ।
ਹਾਂਜੀ, ਓਕੇ ਓਕੇ ਓਕੇ, ਹੂੰ ਓਕੇ
67,000 ਕਿਲੋਮੀਟਰ ਚੱਲੀ ਦੀ ਲਿਖਤੀ ਗਾਰੰਟੀ ਹੈ ਜੀ।
ਓਕੇ
ਕੋਈ ਵੀ ਬੰਦਾ ਆ ਕੇ ਚੈਲੰਜ ਕਰ ਦੇਵੇ ਵੀ 67,000 ਤੋਂ 68 ਵੀ ਹੋਈ ਤਾਂ ਆਪਣੀ ਗਾਰੰਟੀ ਹੈ ਜੀ।
ਓਕੇ।
ਹਾਂਜੀ,
ਲੈ ਬਾਈ, ਫੁੱਲ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਜਿਹੜੇ।
ਆਲ ਓਰੀਜਨਲ ਪੇਂਟ ਦੀ ਕਾਰ, ਐਕਸੀਡੈਂਟਲ ਦੀ ਪੂਰੀ ਗਾਰੰਟੀ ਹੈ ਜੀ।
ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਲੈ ਵੀ ਆਹ ਕਾਰ ਲੈ ਜਾ ਸਕਦੇ। ਤੇ ਇੱਕ ਵਾਰ ਹੋਰ ਮੈਂ ਉਹਨਾਂ ਬਾਈਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਮੈਂਟ ਕਰਦੇ ਹੁੰਦੇ ਨੇ ਵੀ ਇਹ ਦਿੱਲੀ ਨਹੀਂ ਜਾਣੀ, ਇਹ ਉੱਥੇ ਨਹੀਂ ਜਾਣੀ, ਇਹ ਇੱਥੇ ਨਹੀਂ ਜਾਣੀ। ਬਾਈ ਮਿੱਤਰੋ, ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਪਤਾ ਸਮਝ ਆਉਂਦੀ ਹੈਗੀ ਵੀ ਹਨਾ ਵੀ ਦਿੱਲੀ ਕਿੰਨਾ ਕੁ ਜਾਂਦੇ ਆਪਾਂ, ਹਨਾ,
ਕਿੰਨਾ ਕੁ ਜਾਂਦੇ ਆ ਜੀ, ਸਾਲ 'ਚ ਇੱਕ ਗੇੜਾ ਵੀ ਕਿਤੇ ਦਿੱਲੀ ਦਾ ਨਹੀਂ ਲੱਗਦਾ ਜੀ।
ਨਹੀਂ ਲੱਗਦਾ।
ਹਾਂ,
ਤੇ ਪੰਜਾਬ ਦੇ ਵਿੱਚ ਚੱਲਦੀਆਂ ਵੈਲਿਡ ਹੈਗੀਆਂ ਤਾਂ ਪੰਜਾਬ ਦੀ ਗੱਲ ਕਰਿਆ ਕਰੋ, ਬਾਹਲਾ ਦਿੱਲੀ ਦਿੱਲੀ ਨਾ ਕਰਿਆ ਕਰੋ ਬਾਈ, ਹਨਾ। ਤੇ ਹੁਣ ਇਹਦੇ ਰੇਟ ਦੀ ਗੱਲ ਕਰੀਏ,
ਇਹਦਾ ਭਾਜੀ ਰੇਟ ਹੈ ਜੀ ਆਪਣਾ 5 ਲੱਖ, ਆਪਣਾ 5,50,000 ਰੁਪਈਆ ਇਹਦੀ ਕਾਰ ਦੀ ਡਿਮਾਂਡ ਹੈ ਜੀ। ਹਾਂ, 5,35,000 ਦੀ ਲਾਸਟ ਕਾਰ ਦਵਾਂਗੇ ਜੀ।
5,50,000 ਦੇ ਦਾਂਗੇ। ਠੀਕ ਹੈ ਜੀ।
ਹਾਂਜੀ, ਪੂਰੇ ਸਾਲ ਦੀ ਇੰਸ਼ੋਰੈਂਸ ਹੈ ਜੀ, 5 ਲੱਖ ਵੈਲਿਊ ਪੈਕ ਇੰਸ਼ੋਰੈਂਸ ਹੋਈ ਵੀ ਹੈ, ਚਾਰੋਂ ਟਾਇਰ ਨਵੇਂ ਹੈ, ਸਰਵਿਸ ਹੁਣੇ ਏਜੰਸੀ ਹੋ ਕੇ ਆਈ ਹੈ, ਸਾਰੀ ਸਰਵਿਸ ਰਿਕਾਰਡ ਹੈ, A to Z ਹਿਸਟਰੀ ਆਪਣੇ ਕੋਲ ਅਵੇਲੇਬਲ ਹੈ ਸਰਵਿਸ ਦੀ।
ਹਾਂ ਹਾਂ, ਠੀਕ ਹੈ, ਓਕੇ। ਲੈ ਬਾਈ, ਤੇ ਸਾਰਾ ਕੁਝ ਅਵੇਲੇਬਲ ਹੈ ਬਾਈ ਆਪਣੇ ਲਈ ਬਾਈ, ਹਨਾ।
ਹਾਂਜੀ, 2015 ਮਾਡਲ ਕਰੇਟਾ ਹੈ ਜੀ, ਤੇ ਫਸਟ ਓਨਰ ਕਾਰ ਹੈ ਜੀ, ਤੇ ਇਹਦਾ ਨੰਬਰ ਲੱਗ ਕੇ ਮਿਲ ਜੂਗਾ ਜੀ ਕਾਰ ਦਾ।
ਤੇ ਆ ਆ ਗਈ ਕਰੇਟਾ ਕਾਰ ਆਪਣੇ ਲਈ। ਹਾਂਜੀ ਹਾਂ, ਓਕੇ, ਹਾਂ ਹਾਂ ਹਾਂ, 6.10 ਦੇ ਵਿੱਚ 15 ਮਾਡਲ, 6,10,000 ਰੁਪਈਆਂ ਦੇ ਵਿੱਚ ਤੁਹਾਨੂੰ ਆਹ ਕਾਰ ਮਿਲ ਜਾਣੀ ਆ।
6,10,000 ਰੁਪਏ ਦੀ ਕਾਰ ਦੇ ਦਾਂਗੇ। ਹਾਂਜੀ,
ਅੱਛਾ, ਲੋਨ ਦੀ ਗੱਲ ਕਰਾਏ ਤੇ 15 ਮਾਡਲ ਤੇ ਲੋਨ ਕਿੰਨਾ ਕੁ ਹੋ ਜਾਣਾ?
ਇਹਦੇ ਤੇ ਲੋਨ ਹੋ ਜਾਊਗਾ ਭਾਈ 4 ਤੋਂ 4.5 ਲੱਖ ਰੁਪਏ ਦਾ ਲੋਨ ਹੋ ਜਾਊਗਾ।
4 4.5 ਲੱਖ ਰੁਪਈਆ, ਉਹ ਲੱਖ 1.5 ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਣਾ।
ਹਾਂਜੀ, ਕਾਰ ਤੇ ਲੋਨ ਹੋ ਜਾਣਾ ਜੀ।
ਅਲਾਏ ਵਗੈਰਾ ਬਾਈ ਵਧੀਆ ਪਾਏ ਹੋਏ ਨੇ ਆਪਾਂ।
ਵਧੀਆ ਪਏ ਹੋਏ ਨੇ ਜੀ।
ਲੈ ਬਰੇਜ਼ਾ ਕਾਰਾਂ ਤਿੰਨ ਖੜੀਆਂ ਆਪਣੇ ਲਈ ਬਈ, ਹਨਾ, ਜਿਹੜੀ ਮਰਜ਼ੀ ਲੈ ਲੈਣਾ।
ਹਾਂਜੀ, 2019 ਮਾਡਲ ਹੈ ਜੀ ਦੋਨੋਂ ਕਾਰਾਂ, ਇਹ VDI ਹੈ ਜੀ, ਇਹ ZDI ਹੈ ਜੀ, ਦੋਨੋਂ ਫਸਟ ਓਨਰ ਹੈ ਜੀ, ਪੰਜਾਬ ਦੇ ਨੰਬਰ ਹੈ ਜੀ, ਨਾਨ ਐਕਸੀਡੈਂਟਲ ਕਾਰਾਂ ਨੇ ਜੀ।
ਤੇ ਇਹ ਕਿਹੜਾ ਮਾਡਲ? ਹਾਂਜੀ, ਆ ਦੋਨੇ 19 ਨੇ। ਹਾਂ, ਓਕੇ ਓਕੇ ਵੀਰੇ, ਹਾਂ ਹਾਂ ਹਾਂ, ਓਕੇ।
ਕੋਈ ਕਹਿ ਦੇਵੇ ਬੰਦਾ ਕੋਈ ਇੱਕ ਪੀਸ ਵੀ ਚੇਂਜ ਹੈ ਜੀ ਕਾਰ ਦਾ ਤਾਂ ਆਪਣੀ ਗਾਰੰਟੀ ਹੈ ਜੀ।
ਅੱਛਾ, ਇਹ ਪੈਸੇ
ਇਹ ਦੇ ਦਾਂਗੇ ਜੀ ਆਪਾਂ 7,20,000 ਦੀ ਕਾਰ ਜੀ।
7,20,000 ਰੁਪਈਆ ਦੇ ਵਿੱਚ।
7,20,000 ਇਹਦੀ ਡਿਮਾਂਡ ਕਰਦੇ ਆ ਜੀ, ਇਹਦਾ ਮੌਕੇ ਤੇ ਹੋ ਜਾਊਗਾ ਜੀ।
ਹਾਂ ਹਾਂ, ਓਨਰ ਸੀਰੀਅਲ ਕਿਹੜਾ ਹੋਊਗਾ?
ਫਸਟ ਹੈ ਜੀ।
ਫਸਟ ਓਨਰ ਇਹ।
ਹਾਂ, ਇਹ ZDI ਹੈ ਜੀ, ਇਹਦਾ 7,60,000 ਡਿਮਾਂਡ ਕਰਦੇ ਆ ਜੀ, ਇਹ ਆਪਾਂ ਦੇ ਦਾਂਗੇ ਜੀ 7,30,000 ਦੇ ਘਰਾਂ 'ਚ।
ਹਾਂਜੀ, ਹਾਂ ਹਾਂ,
ਹਾਂਜੀ, ਇਹ ਆ ਗਈ ਜੀ 21 ਮਾਡਲ ਦੀ ZXI, petrol variant ਆ ਗਿਆ ਜੀ।
7,30,000 ਰੁਪਈਆ ਦੇ ਵਿੱਚ। ਠੀਕ ਹੈ ਜੀ। ਇਹ ਕਿਹੜਾ ਵਾ? okay, petrol ਦੇ ਵਿੱਚ। ਹਾਂ ਹਾਂ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਪੈਟਰੋਲ 'ਚ ਕਿੰਨੇ ਦੀ ਮਾਈਲੇਜ ਦਿੰਦੀ ਹੈ, ਤੁਹਾਨੂੰ ਤਾਂ ਪਤਾ ਹੀ ਹੋਊ।
ਪੈਟਰੋਲ 'ਚ ਭਾਜੀ ਦੇਈ ਜਾਂਦੀ ਆ ਇਹ 16-17 ਦੀ।
16 17 ਦੀ।
ਹਾਂ, ਜੇ ਮਤਲਬ ਆਪਾਂ ਲੌਂਗ ਰੂਟ ਤੇ ਚੱਲਦੀ ਹੈ ਜੀ ਤੇ 16-17 ਦੀ ਮਾਈਲੇਜ ਦੇ ਦਿੰਦੀ ਹੈ ਜੀ।
ਠੀਕ ਹੈ। ਹਾਂ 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 ਹਾਂ, ਓਕੇ। ਅੱਛਾ, ਹੁਣ ਇਹਦਾ ਪ੍ਰਾਈਸ?
ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ, ZXI ਹੈ ਜੀ, ਤੇ ਫਸਟ ਓਨਰ ਕਾਰ ਹੈ ਜੀ।
ਹਾਂ ਹਾਂ,
ਇਹ 47,000 ਚੱਲੀ ਹੈ, ਟਾਇਰ ਨਾਲ ਦੇ ਆ ਜੀ।
ਓਕੇ ਓਕੇ, ਠੀਕ ਹੈ।
ਹਾਂ, ਔਨ ਰਿਕਾਰਡ ਹੈ ਸਾਰੀ।
ਲਈ ਪੂਰੇ ਸਰਵਿਸ ਰਿਕਾਰਡ ਦੇ ਨਾਲ ਚੱਲੀ, 47,000 ਨਾਲ ਦੇ ਟਾਇਰਾਂ 'ਚ।
ਹਾਂਜੀ
ਤੇ ਪ੍ਰਾਈਸ ਦੀ ਗੱਲ ਕਰੀਏ?
ਹਾਂਜੀ, ਇਹ 8.25 ਲੱਖ ਰੁਪਏ ਦੀ ਭਾਜੀ।
8.25 ਦੇ ਵਿੱਚ। ਠੀਕ ਹੈ, ਨਵੀਂ ਕਾਰ ਹੈ।
ਹਾਂਜੀ, ਨਵੀਂ ਕਾਰ ਹੈ ਜੀ,
ਤੇ K10 ਲੈਣ ਦੇ ਚਾਹਵਾਨ ਬਈ, ਹਨਾ, ਆਪਣੇ
2011 ਮਾਡਲ ਦੀ K10 ਹੈ ਜੀ।
ਆਰਮੀ ਵਾਲੇ ਭਰਾ ਬਹੁਤ ਲੈਂਦੇ ਹੁੰਦੇ ਨੇ ਵੀ K10 ਹੁੰਦੀ ਹੈ ਹਲੇ।
ਹਾਂ ਹਾਂ, ਫਸਟ ਓਨਰ ਕਾਰ ਹੈ ਜੀ, 90,000 ਗੱਡੀ ਚੱਲੀ ਹੈ ਜੀ, ਆਲਮੋਸਟ ਨਾਨ ਐਕਸੀਡੈਂਟਲ ਹੈ, ਸਾਰੇ ਸ਼ੀਸ਼ੇ ਵਗੈਰਾ A to Z ਨਾਲ ਦੇ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਇਹ ਕਾਰ ਦੇ ਦਾਂਗੇ ਜੀ 1,65,000 ਦੀ ਆਪਾਂ।
ਓਕੇ, ਹਾਂ ਹਾਂ, ਹਾਂਜੀ ਹਾਂਜੀ, 1.65 ਦੇ ਵਿੱਚ।
ਹਾਂਜੀ।
ਲੈ ਵੀ 11 ਮਾਡਲ, 1,65,000, 12ਵੇਂ ਮਹੀਨੇ ਦੀ ਕਾਰ।
1.5 ਸਾਲ ਦੀ ਅਜੇ ਪਾਸਿੰਗ ਪਈ ਹੈ ਜੀ, 5 ਸਾਲ ਦੀ ਪਾਸਿੰਗ ਐਕਸਟੈਂਡ ਹੋਰ ਹੋ ਜੂਗੀ।
ਠੀਕ ਹੈ ਜੀ। ਟਾਇਰਸ ਵਗੈਰਾ ਵਧੀਆ ਪਏ ਨੇ, ਕਮੀ ਕੋਈ ਨਹੀਂ।
ਹਾਂਜੀ, ਕੋਈ ਕਮੀ ਨਹੀਂ। VXI model ਹੈ ਜੀ।
ਠੀਕ ਹੈ ਜੀ।
ਹਾਂਜੀ, 2008 ਮਾਡਲ ਦੀ AC ਵਾਲੀ ਕਾਰ ਹੈ ਜੀ ਤੇ ਪਾਸਿੰਗ ਹੈਗੀ ਹੈ ਜੀ 2029 ਤੱਕ ਇਹਦੀ।
ਤੇ ਆ ਆ ਗਈ ਮਰੂਤੀ। ਅੱਛਾ, ਹਾਂਜੀ ਹਾਂਜੀ ਹਾਂਜੀ, ਹੈਗੀ ਹੈ ਜੀ।
ਹਾਂਜੀ, ਤੇ ਇਹ ਦੇ ਦਾਂਗੇ ਕਾਰ ਜੀ ਆਪਾਂ 77,000 ਦੀ ਕਾਰ ਦੇ ਦਾਂਗੇ ਜੀ।
77,000, ਪੂਰੇ ਪੂਰੇ 77,000 ਰੁਪਈਆਂ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ ਬਈ ਮਰੂਤੀ ਕਾਰ, ਤੇ ਇਹ ਲੈ ਜਾ ਸਕਦੇ।
ਹਾਂਜੀ ਹਾਂਜੀ ਹਾਂਜੀ, ਟਾਇਰ ਵਗੈਰਾ ਬ੍ਰਾਂਡ ਨਿਊ ਨੇ ਕਾਰ ਦੇ।
ਵਧੀਆ ਪਈ ਆ ਵੀ, ਇਹਨਾਂ ਨੂੰ ਹੁੰਦਾ ਹੀ ਕੁਝ ਨਹੀਂ, ਇਹੀ ਸਭ ਤੋਂ ਸੋਹਣੀਆਂ ਤੱਕ ਰੱਖੀਆਂ ਹੋਈਆਂ ਨੇ।
ਹਾਂ, ਨਵੀਂ ਹੈ ਜੀ ਕਾਰ। ਬਿਲਕੁਲ ਜੀ।
ਤੇ ਆ ਬਲੀਨੋ ਆ ਗਈ ਆਪਣੇ ਲਵੇ auto.
2023 last, Registered 24, ਆਟੋਮੈਟਿਕ, ਡੈਲਟਾ ਮਾਡਲ ਹੈ ਜੀ।
ਹਾਂਜੀ ਹਾਂਜੀ, ਹੂੰ ਹੂੰ,
ਆਲਮੋਸਟ ਸਾਰੀ ਓਰੀਜਨਲ ਪੇਂਟ ਦੀ ਹੈ ਜੀ ਕਾਰ।
ਓਕੇ ਬਾਈ।
ਫਸਟ ਓਨਰ ਹੈ ਤੇ 24,000 ਕਾਰ ਚੱਲੀ ਹੈ ਵਿਦ ਰਿਕਾਰਡ ਜੀ।
ਹਾਂਜੀ ਹਾਂਜੀ, ਓਕੇ।
ਫਸਟ ਓਨਰ ਕਾਰ ਹੈ ਜੀ। ਇਹ ਕਾਰ ਦੇ ਦੂੰਗਾ ਜੀ 7,20,000 ਦੀ।
7,20,000 ਰੁਪਈਆਂ ਦੀ ਆ ਖੁੱਲੀ ਖੜੀ ਆ।
ਹਾਂਜੀ, ਬ੍ਰਾਂਡ ਨਿਊ ਕੰਡੀਸ਼ਨ ਹੈ ਜੀ ਅੰਦਰੋਂ ਕਾਰ ਦੀ, ਬਾਹਰੋਂ।
ਤੇ ਤੁਹਾਨੂੰ ਅੰਦਰੋਂ ਦਿਖਾਵਾਂ, ਅੰਦਰੋਂ ਕਈ ਚੀਜ਼ਾਂ ਤੋਂ ਬਈ ਹਾਲ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ। ਠੀਕ ਹੈ, ਵਧੀਆ ਪਈ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਜੇ ਕੋਈ ਨਵੀਂ ਵਰਗੀ ਕਾਰ ਲੱਭ ਰਿਹਾ ਯਾਰ ਵੀ ਬਲੈਨੋ ਕਾਰ ਮਿਲ ਜੇ, ਤਾਂ ਆਹ ਕਾਰ ਦੇ ਵੀ ਤੁਸੀਂ ਜਾ ਸਕਦੇ ਹੈਗੇ। ਇਹ ਆਪਸ਼ਨ ਤੁਹਾਡੇ ਲਈ ਬਹੁਤ ਵਧੀਆ। ਬੈਕ ਸਾਈਡ ਤੋਂ ਦਿਖਾ ਦੇ ਗੁਰਪ੍ਰੀਤ ਬਾਈ, ਬੈਕ ਸਾਈਡ ਤੋਂ ਵੀ ਬਹੁਤ ਸੋਹਣੀ ਪਈ ਆ ਕਾਰ, ਚੈੱਕ ਕਰੋ। ਓਕੇ ਰਿਪੋਰਟ ਕਾਰ ਹੈ, ਕਮੀ ਕੋਈ ਨਹੀਂ ਹੁੰਦੀ ਕਿਉਂਕਿ ਉੱਚਾ ਮਾਡਲ ਇਹਨਾਂ ਦੀ ਕਮੀ ਕੋਈ ਨਹੀਂ ਬਈ, ਹਨਾ।
ਹਾਂਜੀ, ਨਾਲ ਦੇ ਟਾਇਰ ਹੈ ਜੀ, ਆਲਮੋਸਟ ਓਰੀਜਨਲ ਪੇਂਟ ਦੀ ਹੈ ਜੀ।
ਹਾਂ,
ਇਹ 2012 ਮਾਡਲ ਦੀ ਸਵਿਫਟ ਆ ਗਈ LXI, ਸੈਕਿੰਡ ਓਨਰ ਕਾਰ ਹੈ ਜੀ ਇਹ, ਪੈਟਰੋਲ 'ਚ ਜੀ।
ਆ ਗਈ। ਹਾਂਜੀ ਹਾਂਜੀ ਹਾਂਜੀ,
ਤੇ ਇਹ ਗੱਡੀ ਦੇ ਦਾਂਗੇ 2,60,000 ਦੀ ਜੀ।
2,60,000 ਰੁਪਈਆਂ ਦੇ ਵਿੱਚ ਨਵੀਂ, ਇਹ ਨਵੀਂ ਸ਼ੇਪ ਚ ਆ ਗਈ ਇਹ।
ਹਾਂਜੀ,
ਹਾਂ ਹਾਂ, ਨਵੀਂ ਸ਼ੇਪ ਆ ਗਈ।
ਇਹ ਆਪਣਾ 12 ਮਾਡਲ ਜੀ। ਹਾਂ, ਨਵੀਂ ਹੈ ਜੀ।
ਤੇ ਆ ਆ ਗਈ ਆਪਣੀ ਗ੍ਰੈਂਡ i10 ਵੀਰੇ।
2015 ਮਾਡਲ ਦੀ ਗ੍ਰੈਂਡ i10 ਆ ਗਈ ਜੀ ਤੇ ਇਹ 3.25 ਲੱਖ ਰੁਪਈਆ ਆਪਾਂ ਕਹਿੰਦੇ ਆ ਜੀ ਇਹਦਾ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੈ ਜੀ।
ਹਾਂ ਹਾਂ,
ਫਸਟ ਓਨਰ ਕਾਰ ਹੈ ਜੀ, ਪੈਟਰੋਲ 'ਚ ਹੈ ਜੀ।
ਮਾਡਲ 2015, 15 ਮਾਡਲ।
15 ਜੀ। ਹਾਂਜੀ,
ਇਹ ਕਲਰ ਗ੍ਰੇ ਆ ਗਿਆ ਤੁਹਾਡਾ ਨਾ।
ਗ੍ਰੇ ਕਲਰ ਆ ਗਿਆ ਜੀ।
ਲਓ ਜੀ, ਕਲਰ ਬੜਾ ਪਿਆਰਾ ਆ, ਆਹ ਕਾਰ ਲਿਜਾ ਸਕਦੇ ਹੋ ਤੇ ਵਧੀਆ ਕਾਰ ਹੈ। ਅਗਲੀ ਆ ਗਈ ਆਪਣੇ ਲਵੇ ਫੋਰਡ ਦੀ ਫਿਗੋ।
ਫੀਗੋ ਆ ਗਈ ਜੀ। ਹਾਂਜੀ, 2015 ਮਾਡਲ ਦੀ ਫੀਗੋ ਹੈ ਜੀ, ਡੀਜ਼ਲ, ਵਧੀਆ ਮਾਈਲੇਜ ਹੈ ਜੀ ਕਾਰ ਦੀ ਤੇ ਇਹ 2,95,000 ਰੁਪਏ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਹੈ ਜੀ, ਨੈਗੋਸ਼ੀਏਬਲ ਹੈ ਜੀ।
ਇਹ ਹਾਂਜੀ ਬਾਈ, ਹੂੰ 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 295 ਚ। ਠੀਕ ਹੈ ਜੀ ਬਾਈ।
ਹਾਂਜੀ।
ਅੱਛਾ, ਇਹਦੇ ਫਿਗੋ ਤੇ ਵੀ ਲੋਨ ਹੋ ਜਾਂਦਾ ਜਾਂ ਨਹੀਂ?
ਭਾਜੀ ਪ੍ਰਾਈਵੇਟ ਲੋਨ ਹੋ ਜਾਂਦਾ ਜੀ।
ਓਕੇ,
ਹਾਂ, ਜੇ ਆਪਾਂ ਕਹੀਏ ਵੀ ਬੈਂਕ ਤੋਂ ਮਤਲਬ ਉੱਦਾਂ ਲੋਨ ਨਹੀਂ ਹੁੰਦਾ ਕਿਉਂਕਿ ਕੰਪਨੀ ਬੰਦ ਹੋਣ ਕਰਕੇ ਦਿੱਕਤ ਹੈ ਜੀ।
ਠੀਕ ਹੈ ਜੀ। ਹਾਂ ਹਾਂ ਹਾਂ, ਠੀਕ ਹੈ। ਆਪਣੀ ਆਲਟੋ ਆ ਗਈ ਹੈ ਮਾਡਲ।
ਇਹ 2010 ਮਾਡਲ ਅਲਟੋ ਆ ਗਈ ਜੀ ਤੇ 30 ਤੱਕ ਪਾਸ ਹੈ ਜੀ ਇਹ, ਤੇ ਇਹ 1.5 ਲੱਖ ਰੁਪਈਆ ਡਿਮਾਂਡ ਪ੍ਰਾਈਸ ਹੈ ਜੀ ਇਹਦਾ, ਬਾਕੀ ਮੌਕੇ ਤੇ ਹੈ ਜੀ।
ਠੀਕ ਹੈ ਜੀ। 1.5 ਲੱਖ ਰੁਪਈਆ ਦੇ।
ਥਰਡ ਪਾਰਟੀ ਇੰਸ਼ੋਰੈਂਸ ਹੈ ਜੀ ਕਾਰ ਦੀ।
ਹੂੰ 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 ਤੇ ਬਈ ਚੈਰੀ ਕਲਰ ਦੇ ਵਿੱਚ ਆ, ਵਧੀਆ ਕਾਰ ਪਈ ਆ, ਬੰਪਰ ਬੰਪਰ ਓਕੇ।
ਹਾਂਜੀ, ਲੋਕਲ ਰਾਜਪੁਰੇ ਦਾ ਨੰਬਰ ਹੈ ਜੀ, ਸੈਕਿੰਡ ਓਨਰ ਕਾਰ ਹੈ ਜੀ।
ਹੂੰ ਲੋਕਲ ਨੰਬਰ ਦੀਆਂ ਕਾਰਾਂ ਨੇ ਬਾਈ, ਹਨਾ, ਤੇ ਕਮੀ ਕੋਈ ਹੁੰਦੀ ਨਹੀਂ ਕਾਰਾਂ 'ਚ।
ਹਾਂਜੀ,
ਇਹ ਤਾਂ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ, ਅੱਜ ਦੀ ਨਹੀਂ ਆਪਾਂ ਕਹਿੰਦੇ, ਪਹਿਲਾਂ ਬਾਈ ਕਈ ਬਾਈ ਆਪਣੇ ਬਾਈ ਹੋਰਾਂ ਤੋਂ ਕਾਰਾਂ ਲੈ ਕੇ ਗਏ ਨੇ ਬਾਈ, ਹਨਾ। ਬਾਕੀ ਬਾਈ ਹੋਰਾਂ ਦਾ ਐਕਸਪੀਰੀਅੰਸ ਆਪ ਵੀ ਬਾਈ ਨਾਲ ਦੀ ਨਾਲ ਫੋਨ ਕਰਕੇ ਦੱਸ ਦਿੰਦੇ ਨੇ ਬਈ ਆਹ ਬੰਦਾ ਆਇਆ ਸੀਗਾ ਇੱਥੋਂ ਐਵੇਂ ਕਾਰ ਲੈ ਕੇ ਗਿਆ ਤੇ ਇਦਾਂ ਦਾ ਸੁਭਾਅ ਸਾਰਾ ਕੁਝ ਬਾਈ, ਹਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਆਹ ਆ ਗਈ ਚੰਡੀਗੜ੍ਹ ਨੰਬਰ ਦੀ 14।
ਫੋਰਚੂਨਰ ਆ ਗਈ ਜੀ 2014 ਮਾਡਲ ਜੀ, 4x2 automatic, first owner ਕਾਰ ਹੈ ਜੀ ਤੇ ਪੇਡ ਨੰਬਰ ਲੱਗਿਆ ਹੋਇਆ ਜੀ ਕਾਰ ਤੇ।
ਹਾਂਜੀ, ਠੀਕ ਹੈ। ਹਾਂਜੀ।
ਤੇ 12.25 ਲੱਖ ਰੁਪਈਏ ਦੀ ਡਿਮਾਂਡ ਕਰਦੇ ਆ ਜੀ।
ਓਕੇ।
ਮੌਕੇ ਤੇ ਨੈਗੋਸ਼ੀਏਬਲ ਹੈ ਜੀ।
ਓਕੇ ਵੀਰੇ।
ਹਾਂ, ਜੇ ਤੁਹਾਡਾ ਨਾਮ ਲੈ ਕੇ ਆਉਂਦਾ ਕੋਈ ਜੀ ਤਾਂ ਵਧੀਆ ਡਿਸਕਾਊਂਟ ਦਊਂਗਾ ਜੀ ਕਾਰ ਤੇ।
ਲੈ, 12.25 ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ, ਹਨਾ ਵੀਰੇ?
ਹਾਂਜੀ ਭਾਜੀ।
ਠੀਕ ਹੈ ਜੀ। ਤੇ ਆ ਆ ਗਈ ਆਪਣੇ ਲਈ ਹੋਂਡਾ ਸਿਟੀ, ਇਹ ਆ ਗਈ 0234 ਨੰਬਰ ਆ, ਨੰਬਰ ਵੀ ਸੋਹਣਾ ਲੱਗਿਆ ਹੈ ਬਾਈ, PB02।
2010 model ਕਾਰ ਆ ਗਈ ਜੀ।
ਹਾਂਜੀ।
ਪੈਟਰੋਲ ਜੀ।
ਹਾਂ ਹਾਂ ਹਾਂ।
ਤੇ ਇਹ 2 ਲੱਖ ਰੁਪਏ ਦੀ ਕਾਰ ਦੇ ਦੂੰਗਾ ਜੀ।
ਪੂਰੇ ਪੂਰੇ 2 ਲੱਖ ਰੁਪਈਆਂ ਦੇ।
ਪੂਰੇ ਪੂਰੇ 2 ਲੱਖ ਰੁਪਏ, ਪੰਜਾਬ ਨੰਬਰ ਹੈ ਜੀ।
10 ਮਾਡਲ, ਨਵੇਂ ਟਾਇਰ, 2 ਲੱਖ ਰੁਪਈਆਂ ਦੇ ਵਿੱਚ ਬਈ। ਕਲਰ ਬੜਾ ਸੋਹਣਾ, ਕਲਰ ਬੜਾ ਸੋਹਣਾ।
ਵਧੀਆ ਗੱਡੀ ਹੈ ਜੀ, ਵਧੀਆ ਕਾਰ ਹੈ ਜੀ।
ਜੇ ਕੋਈ ਕੁੜੀ ਦੇਖ ਰਹੀ ਆ ਵੀ ਵੀਡੀਓ, ਤਾਂ ਇਹ ਮੇਰੇ ਹਿਸਾਬ ਨਾਲ ਉਹ ਲੈ ਆ ਸਕਦੇ, ਕਲਰ ਉਹਨਾਂ ਦੇ ਮਤਲਬ ਦਾ ਆ ਨਾ, ਇਹ ਤਾਂ ਸੋਹਣਾ ਕਲਰ ਹੈ ਬਈ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਵਧੀਆ ਕਾਰ ਆ ਹੋਂਡਾ ਦੀ, ਪੈਟਰੋਲ 'ਚ ਕਾਮਯਾਬ ਹੈ ਜੀ ਗੱਡੀ ਪੂਰੀ।
ਹਾਂਜੀ ਹਾਂ। ਤੇ ਆ ਆ ਗਈ ਆਪਣੀ ਵੈਗਨਾਰ।
ਵੈਗਨਾਰ ਆ ਗਈ 2011 ਮਾਡਲ ਜੀ।
ਹਾਂਜੀ ਬਾਈ।
ਤੇ ਇਹ 1.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਪੂਰੇ ਪੂਰੇ 1.5 ਲੱਖ ਰੁਪਏ।
ਹਾਂਜੀ, ਪੂਰੇ 1.5 ਲੱਖ ਰੁਪਏ ਦੀ ਜੀ।
ਲੈ ਵੀ ਬਾਈ, ਸੋਹਣੀ ਕਾਰ ਪਈ ਆ ਨਾ, ਕਮੀ ਕੋਈ ਨਹੀਂ। ਅੱਛਾ, ਇਹਦੇ CNG ਲੱਗੀ?
ਹਾਂਜੀ ਹਾਂ। ਨਹੀਂ ਜੀ, ਨਾਨ CNG ਹੈ ਜੀ।
ਨਾਨ CNG ਹੈ, ਠੀਕ ਹੈ ਜੀ ਬਾਈ।
ਹਾਂਜੀ।
ਤੇ ਆ ਆ ਗਈ ਆਪਣੇ ਲਈ।
2015 ਮਾਡਲ ਦੀ i20 ਆ ਗਈ ਜੀ।
ਹਾਂਜੀ।
ਫਸਟ ਓਨਰ ਹੈ ਜੀ ਕਾਰ, ਸਪੋਰਟਸ ਆਪਸ਼ਨਲ ਹੈ ਜੀ, ਕੀਲੈਸ ਐਂਟਰੀ ਵਾਲੀ।
ਓਕੇ ਓਕੇ।
ਤੇ ਇਹ ਕਾਰ ਦੇ ਦੂੰਗਾ ਜੀ 4,25,000 ਦੀ ਜੀ।
4.25 ਲੱਖ ਰੁਪਈਆਂ ਦੇ ਵਿੱਚ।
ਹਾਂਜੀ।
ਤੇ ਬਾਈ 4.25 ਲੱਖ ਰੁਪਈਆਂ ਦੀ ਚੈੱਕ ਕਰ ਲਓ ਤੁਸੀਂ i20।
Sports optional, ਕੀਲੈਸ ਐਂਟਰੀ ਵਾਲੀ, ਫਸਟ ਓਨਰ, ਪੰਜਾਬ ਨੰਬਰ ਜੀ।
ਕੋਈ ਪੇਂਟ ਸ਼ੇਂਟ ਤਾਂ ਨਹੀਂ ਕਰਵਾਉਣ ਦੀ ਲੋੜ?
ਭਾਜੀ, ਕੋਈ ਵੀ ਪੀਸ ਪੇਂਟ ਕਰਾਉਣ ਦੀ ਲੋੜ ਨਹੀਂ, ਆਲਰੇਡੀ ਮਾੜਾ ਮੋਟਾ ਕੋਈ ਬੰਪਰ ਸ਼ੰਪਰ ਦੀ ਬੰਦਾ ਕੋਈ ਵਹਿਮ ਨਾ ਕਰੇ ਜੀ।
ਹਾਂ ਹਾਂ। ਠੀਕ ਹੈ ਜੀ।
ਹਾਂ।
ਲੈ ਬਈ ਵਧੀਆ ਕਾਰ। ਤੇ ਆ ਆ ਗਈ ਬਈ ਮੋਹਾਲੀ ਨੰਬਰ ਦੀ।
2018 ਮਾਡਲ ਦੀ VDI Swift ਆ ਗਈ ਜੀ, ਡੀਜ਼ਲ।
ਠੀਕ ਹੈ, ਡੀਜ਼ਲ।
ਹਾਂਜੀ, ਬਹੁਤ ਘੱਟ ਮਿਲਦੀ ਹੈ ਜੀ ਕਾਰ, ਕਿਉਂਕਿ ਪੈਟਰੋਲ ਜ਼ਿਆਦਾ ਵਿਕੀ ਹੈ ਕਾਰ।
ਇਹ ਮੈਨੂਅਲ ਹੈ?
ਮੈਨੂਅਲ ਜੀ।
ਓਕੇ।
PB 65 number ਹੈ ਜੀ, ਫਸਟ ਓਨਰ ਕਾਰ ਹੈ ਜੀ।
ਹਾਂ ਹਾਂ ਹਾਂ।
70-72 ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ।
ਓਕੇ।
ਤੇ ਆਲਮੋਸਟ ਵਧੀਆ ਕਾਰ ਹੈ, ਕੋਈ ਐਕਸੀਡੈਂਟਲ ਨਹੀਂ, ਗਰੰਟੀ ਹੈ ਜੀ। ਅਲੋਏ ਟਾਇਰ ਐਕਸਟਰਾ ਲੱਗਿਆ ਨਵੇਂ ਜਮਾਂ ਹੀ।
ਹਾਂ ਹਾਂ ਹਾਂ।
ਤੇ ਇਹ ਕਾਰ ਦੇ ਦੂੰਗਾ ਜੀ 5.5 ਲੱਖ ਰੁਪਏ ਦੀ, ਯੈਸ ਔਰ ਨੋ।
5.50 ਦੇ ਵਿੱਚ ਬਈ, ਠੀਕ ਹੈ।
ਹਾਂਜੀ।
ਤੇ ਆ ਆ ਗਈ ਡਿਜ਼ਾਇਰ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
2014 ਮਾਡਲ ਦੀ ਡਿਜ਼ਾਇਰ ਆ ਗਈ ਜੀ।
ਹਾਂਜੀ ਹਾਂਜੀ।
ਤੇ ਇਹ ਆਪਾਂ ਸੈਕਿੰਡ ਓਨਰ ਕਾਰ ਹੈ ਜੀ, ਥਰਡ ਪਾਰਟੀ ਇੰਸ਼ੋਰੈਂਸ ਹੈਗੀ ਹੈ ਜੀ ਕਾਰ ਦੀ।
ਹਾਂਜੀ। ਓਕੇ।
ਤੇ 3,80,000 ਰੁਪਏ ਡਿਮਾਂਡ ਕਰਦੇ ਆ ਜੀ ਕਾਰ।
3,80,000 ਰੁਪਈਆਂ ਦੇ ਵਿੱਚ, ਠੀਕ ਹੈ।
ਹਾਂਜੀ।
ਆ i20 old shape ਆ ਗਈ।
2011 ਮਾਡਲ i20 ਆ ਗਈ ਜੀ।
ਹਾਂਜੀ ਹਾਂ।
ਸੈਕਿੰਡ ਓਨਰ ਕਾਰ ਹੈ ਜੀ, ਅਲੋਏ ਟਾਇਰ ਵਧੀਆ ਲੱਗਿਆ, ਕੋਈ ਐਕਸੀਡੈਂਟਲ ਨਹੀਂ ਜੀ ਕਾਰ, ਮਾੜੀ ਮੋਟੀ ਰੀਪੇਂਟ, ਤੁਹਾਨੂੰ ਪਤਾ 11 ਮਾਡਲ ਹੈ ਜੀ, ਇੱਕ ਦੋ ਚਾਰ ਪੀਸ ਦਾ ਕੋਈ ਵਹਿਮ ਨਾ ਹੋਵੇ ਜੀ ਕਿਸੇ ਨੂੰ।
ਹਾਂ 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 ਹਾਂ। ਉਹ ਚੱਲ ਹੀ ਜਾਂਦਾ ਬਈ। ਹਾਂ ਹਾਂ ਹਾਂ।
ਐਕਸੀਡੈਂਟਲ ਕੋਈ ਨਹੀਂ, ਕੰਡੀਸ਼ਨ ਗੁੱਡ ਹੈ ਜੀ ਕਾਰ ਦੀ। 2,20,000 ਦੀ ਕਾਰ ਦੇ ਦੂੰਗਾ ਜੀ।
ਓਕੇ।
ਹਾਂਜੀ।
ਅੱਛਾ, ਜਿਵੇਂ ਚੰਡੀਗੜ੍ਹ ਨੰਬਰ ਦੀ ਆ ਬਈ, ਹਨਾ, ਇਹ ਆਪਣੇ ਪੰਜਾਬ 'ਚ ਹੀ ਨਾਮ ਹੋ ਜਾਂਦੀਆਂ ਨੇ?
ਹਾਂਜੀ, ਪੰਜਾਬ 'ਚ ਟਰਾਂਸਫਰ ਕਰਾ ਕੇ ਦਵਾਂਗੇ ਜੀ। ਉਹ ਆਪਣੀ ਮਤਲਬ ਸਿਰਦਰਦੀ ਹੈ ਜੀ ਉਹ ਚੀਜ਼ ਦੀ, ਟਰਾਂਸਫਰ ਦੀ, ਪੇਪਰਾਂ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਹਾਂ ਹਾਂ। ਨੰਬਰ ਸੇਮ ਰਹੂਗਾ?
ਨੰਬਰ ਸੇਮ ਰਹੂਗਾ ਜੀ।
ਠੀਕ ਹੈ ਜੀ ਬਾਈ। ਅੱਛਾ, ਤੇ ਆ ਆ ਗਈ ਨੈਕਸਟ ਗੱਡੀ ਆਪਣੇ ਲਈ, ਲਾਸਟ ਕਾਰ ਆ ਗਈ।
ਇਹ ਲਾਸਟ ਕਾਰ ਆ ਗਈ ਜੀ।
ਫੋਰਚੂਨਰ ਕਾਰ ਆ ਬਈ ਨਵੀਂ ਸ਼ੇਪ ਦੇ ਵਿੱਚ। ਜਿਹੜੇ ਬਾਈ ਮਿੱਤਰ ਲੱਭ ਰਹੇ ਨੇ ਵੀ ਘੱਟ ਰੇਟ ਦੀ ਕਾਰ ਹੋਵੇ ਤੇ ਕਾਰ ਵੀ ਪੂਰੀ ਵਧੀਆ ਹੋਵੇ, ਤਾਂ ਵਧੀਆ ਐਵਰੇਜ ਵਾਲੀ ਹੋਵੇ।
ਹਾਂਜੀ, ਵਧੀਆ ਐਵਰੇਜ ਵਾਲੀ ਹੋਵੇ, 4x2 ਚ ਮੈਨੂਅਲ।
ਅੱਛਾ, ਠੀਕ ਹੈ।
ਹਾਂ,
ਅੱਛਾ, ਕਿਹੜਾ ਮਾਡਲ ਹੈਗਾ?
2016 ਦੀ ਮੈਨੂਫੈਕਚਰਿੰਗ, ਦਸੰਬਰ 28 ਤੇ ਰਜਿਸਟ੍ਰੇਸ਼ਨ 2017।
ਹਾਂਜੀ। ਠੀਕ ਹੈ।
ਫਸਟ ਓਨਰ ਕਾਰ ਹੈ ਜੀ।
ਓਕੇ ਬਾਈ।
ਸਾਰੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈ ਜੀ, ਗਰੰਟੀ ਆਪਣੀ।
ਠੀਕ ਹੈ ਜੀ। ਹਾਂ ਹਾਂ ਹਾਂ।
ਚਾਰੋਂ ਟਾਇਰ ਹੁਣੇ ਬ੍ਰਾਂਡ ਨਿਊ ਪਏ ਆ, 45% NC ਵੀ ਚੱਲਦਾ ਕਾਰ ਤੇ।
ਠੀਕ ਹੈ। ਹਾਂਜੀ।
ਤੇ ਫਰੰਟ ਸ਼ੀਸ਼ਾ ਤੱਕ ਗੱਡੀ ਦਾ ਨਾਲ ਦਾ ਜੀ।
ਓਕੇ। ਤੇ ਅੰਦਰੋਂ ਚੈੱਕ ਕਰ ਸਕਦੇ ਹੋ ਬਈ, ਅੰਦਰੋਂ ਵੀ ਕਾਰ ਵਧੀਆ, 70 ਮੈਟ ਵਗੈਰਾ ਸਾਰਾ ਕੁਝ ਹੈ ਨਾ, ਫਿਟਡ ਹੈ ਬਾਈ।
4x2 manual, ਬ੍ਰਾਂਡ ਨਿਊ ਜੀ, ਬ੍ਰਾਂਡ ਨਿਊ, ਫੁੱਲ ਇੰਸ਼ੋਰੈਂਸ ਹੈ ਜੀ ਗੱਡੀ ਦਾ, ਕੋਈ ਕੰਮ ਖਰਚਾ ਨਹੀਂ 1 ਰੁਪਈਆ ਦਾ ਵੀ ਜੀ।
ਠੀਕ ਹੈ।
ਇੱਕ ਇਹਦਾ ਇੰਸ਼ੋਰੈਂਸ ਦਾ ਵੀ ਮੇਨ ਮੁੱਦਾ ਹੁੰਦਾ ਵੀ ਹਨਾ, ਹਨਾ ਉਹ ਨਹੀਂ ਮਹਿੰਗੀ ਹੁੰਦਾ, ਘੱਟੋ ਘੱਟ 60-70 ਹਜ਼ਾਰ ਰੁਪਏ ਦਾ ਇੰਸ਼ੋਰੈਂਸ ਹੁੰਦਾ ਹੀ ਹੁੰਦਾ।
ਮੇਨ ਮੁੱਦਾ ਹੁੰਦਾ ਜੀ, ਵੱਡੀ ਕਾਰ ਦੀ ਇੰਸ਼ੋਰੈਂਸ ਉਨੀ ਮਹਿੰਗੀ ਹੁੰਦੀ ਹੈ ਜੀ, ਘੱਟੋ ਘੱਟ ਹੁੰਦਾ ਜੀ।
ਤੇ ਇਹ ਚੈੱਕ ਕਰ ਲਓ ਵੀ ਅਲਾਇਆ ਵਗੈਰਾ ਐਨ ਸਾਰਾ ਵਧੀਆ ਆ ਬਈ, ਕੋਈ ਕਮੀ ਨਹੀਂ ਕਾਰ 'ਚ।
ਹਾਂਜੀ,
ਇਹ ਜਿੱਥੇ ਬਈ ਇਹ ਲੋਗੋ ਲੱਗ ਗਿਆ ਬਈ ਟੋਇਓਟਾ ਦਾ, ਇੱਥੇ ਦਾ ਬਈ ਆਪਾਂ ਕਹਿੰਦੇ ਕੰਮ ਖਰਚਾ ਸ਼ਾਇਦ ਹੀ ਨਿਕਲੇ।
ਟੋਇਟਾ ਜੀ। ਹਾਂ ਜੀ ਹਾਂ, ਬਿਲਕੁਲ ਜੀ।
ਇਹ ਇਦਾਂ ਦੀਆਂ ਗੱਡੀਆਂ ਬਈ।
ਤੇ ਗੱਡੀ ਦਾ ਨੰਬਰ ਹੈ ਜਿਹੜਾ ਜੀ ਉਹ ਰਿਟੇਨ ਹੋਣਾ ਏ, ਉਹ ਆਪਾਂ ਨੂੰ 2-4 ਦਿਨ ਦੇ ਵਿੱਚ ਨੰਬਰ ਲੱਗ ਕੇ ਮਿਲ ਜੂਗਾ, ਵਧੀਆ ਨੰਬਰ ਮਿਲ ਜੂਗਾ ਜੀ।
ਅੱਛਾ ਠੀਕ ਆ, ਚੰਡੀਗੜ੍ਹ ਦਾ ਹੀ।
ਫਸਟ ਓਨਰ ਹੀ ਕਾਰ, ਹਾਂ, ਚੰਡੀਗੜ੍ਹ ਦਾ ਹੀ ਜੀ।
ਅੱਛਾ, ਹੁਣ ਕਿੰਨੇ ਦੀ ਕਾਰ ਦਵਾਂਗੇ ਆਪਾਂ?
ਇਹ ਗੱਡੀ ਆਪਾਂ ਦੇ ਦਾਂਗੇ ਜੀ 19.5 ਲੱਖ ਰੁਪਏ ਦੀ ਜੀ।
19 ਲੱਖ ਤੇ 50,000 ਰੁਪਈਆ ਦੇ ਲੈ ਵੀ ਮਿੱਤਰ।
ਹਾਂਜੀ, ਸਾਰੀ ਓਰੀਜਨਲ ਦੀ ਗਾਰੰਟੀ ਹੈ ਜੀ, ਚੈੱਕ ਕਰਾ ਕੇ ਗੱਡੀ ਲੈ ਕੇ ਜਾਓ।
ਲਓ ਜੀ ਬਾਈ, ਤੇ ਬਾਈ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਠੀਕ ਆ।
ਹਾਂਜੀ
ਹੋਰ ਵੀ ਬਹੁਤ ਕਾਰਾਂ ਜਿਹੜੀ ਤੁਹਾਨੂੰ ਮੈਂ ਦਿਖਾਈਆਂ, ਹਾਲੇ ਪਾਈਪਲਾਈਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਕਾਰਾਂ ਬਈ ਨਾ।
ਹਾਂਜੀ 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 ਹਾਂਜੀ,
ਕੋਈ ਵੀ ਕਾਰ ਅਗਰ ਤੁਸੀਂ ਚਾਹੁੰਦੇ ਹੋ ਵੀ ਲਈਏ ਇਸ ਤਾਂ।
ਅਵੇਲੇਬਲ ਹੋ ਜਾਂਦੀ ਹੈ ਜੀ ਆਪਣੇ ਕੋਲੇ ਕੋਈ ਵੀ ਕਾਰ ਹੈ, ਕਿਉਂਕਿ ਕੁਝ ਕਾਰਾਂ ਆਪਣੇ ਕੋਲੇ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹੜੇ ਆਪਣਾ ਸਿੱਧਾ ਆਪਾਂ ਕਸਟਮਰ ਨਾਲ ਡੀਲ ਹੋ ਜਾਂਦੀ ਹੈ ਜੀ।
ਹਾਂ ਹਾਂ ਹਾਂਜੀ ਹਾਂ, ਥਾਰਾਂ ਵਗੈਰਾ ਵੀ ਅਵੇਲੇਬਲ
ਹਾਂਜੀ ਹਾਂਜੀ ਹਾਂਜੀ, ਥਾਰਾਂ ਹੈਗੀਆਂ ਨੇ ਜੀ, 4x2, 4x4 ਸਾਰੀਆਂ ਥਾਰਾਂ ਆਪਣੇ ਕੋਲ ਅਵੇਲੇਬਲ ਨੇ।
ਸਾਰੇ ਹੈਗੇ, ਠੀਕ ਹੈ।
ਹਾਂਜੀ,
ਤੇ ਬਸ ਬਾਈ ਮਿੱਤਰੋ, ਇੱਕ ਵਾਰ ਫੋਨ ਕਰ ਲਓ, ਵਿਜ਼ਿਟ ਕਰ ਲਓ। ਤੇ ਬਾਈ ਇਹ ਐਡਰੈਸ ਕਿੱਥੇ ਆਪਣਾ, ਐਡਰੈਸ ਦੀ ਗੱਲ?
ਇਹ ਆ ਗਿਆ ਜੀ ਰਾਜਪੁਰਾ ਅੰਡਰਬ੍ਰਿਜ ਰੋਡ ਹੈ ਜੀ, ਅੰਬਾਲੇ ਤੋਂ ਆਪਾਂ ਰਾਜਪੁਰਾ ਐਂਟਰ ਕਰਦੇ ਅੰਡਰਬ੍ਰਿਜ ਵੱਲ ਨੂੰ, ਤੇ ਸਭ ਤੋਂ ਪਹਿਲਾਂ ਹੀ ਕਾਰ ਬਾਜ਼ਾਰ ਆਪਣਾ ਜੀ, ਜੋਤੀ ਕਾਰ ਬਾਜ਼ਾਰ।
ਹਾਂ ਹਾਂ ਹਾਂ, ਲਓ ਜੀ ਬਾਈ, ਤੇ ਬਾਈ ਮਿਲਦੇ ਆ ਹੁਣ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ, ਨਵੀਆਂ ਕਾਰਾਂ ਦੇ ਨਾਲ ਬਾਈ ਫਿਰ, ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।